ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਮਟਰ ਦੀ ਸਬਜ਼ੀ। ਆਲੂ ਤਿਆਰ ਨੇ, ਜਿਹੜੇ ਬਾਹਲੇ ਵੱਡੇ ਉਹਨਾਂ ਨੂੰ ਦੋ ਟੋਟੇ ਕਰ ਲੈਣੇ ਆ, ਜਿਹੜੇ ਛੋਟੇ ਨੇ ਉਹਨਾਂ ਨੂੰ ਉਵੇਂ ਹੀ ਰਹਿਣ ਦੇਣਾ। ਬਾਕੀ ਤੁਸੀਂ ਦੋ ਦੋ ਟੋਟੇ ਵੀ ਕਰ ਸਕਦੇ ਜੇ। ਆਵੇ ਛੋਟੇ ਅਸੀਂ ਉਵੇਂ ਰੱਖੇ ਨੇ। ਬਾਕੀ ਮਟਰ ਤੁਸੀਂ ਦੇਖ ਸਕਦੇ ਜੇ, ਆਪਾਂ ਮਟਰ ਵੀ ਕੱਢ ਕੇ ਰੱਖ ਲਏ ਨੇ। ਤੁਸੀਂ ਬਾਕੀ ਆਲੂਆਂ ਨੂੰ ਛੋਟੇ ਟੋਟੇ ਨਹੀਂ ਕਰਨੇ। ਇੱਧਰ ਆਪਾਂ ਤੜਕਾ ਚੀਰ ਲਿਆ, ਇਹਨੂੰ ਆਪਾਂ ਕਰਨ ਲੱਗੇ ਆ ਗ੍ਰਾਈਂਡ। ਤੇ ਇੱਧਰ ਆਪਣਾ ਕੂਕਰ ਤਿਆਰ ਹੈ, ਇਹਨੂੰ ਧਰ ਕੇ ਪਾਣੀ ਸੁਕਾਵਾਂਗੇ ਤੇ ਤੇਲ ਨੂੰ ਸਾੜਾਂਗੇ। ਓਨਾ ਚਿਰ ਆਪਾਂ ਗ੍ਰਾਈਂਡ ਕਰ ਲਈਏ। ਇੱਧਰ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਬਾਕੀ ਆਪਾਂ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਇਸ ਤਰ੍ਹਾਂ ਕਰ ਲੈਣਾ। ਬਾਕੀ ਇਹਦਾ ਢੱਕਣ ਦੇ ਕੇ ਫਿਰ ਇਹਨੂੰ ਦੇ ਉੱਤੇ ਆਪਾਂ ਕਰਕੇ ਕਰਦੇ ਹਾਂ, ਇੱਕ ਵਾਰੀ ਗ੍ਰਾਈਂਡ ਕਰ ਲਈਏ। ਇੱਧਰ ਪਾਣੀ ਸੁੱਕ ਗਿਆ, ਬਸ ਪਾਣੀ ਉਹ ਤੇਲ ਪਾਉਣੇ ਆ ਵਿੱਚ। ਉਹ ਦੇਖ ਸਕਦੇ ਜੇ, ਇੱਕ ਕੜਛੀ ਤੇ ਥੋੜ੍ਹਾ ਜਿਹਾ ਹੋਰ ਪਾਵਾਂਗੇ, ਅੱਧਾ ਚਮਚਾ ਕੁ, ਡੇਢ ਕੁ ਚਮਚਾ ਬਸ। ਜੇਕਰ ਤੁਹਾਨੂੰ ਇਹ ਹੋਵੇ ਕਿ ਹਾਂ ਇਹ ਉੱਤੇ ਡੋਰਾ ਬਣੇ ਸਬਜ਼ੀ ਦੇ ਉੱਤੇ ਲਾਲ ਲਾਲ, ਫਿਰ ਤੁਸੀਂ ਡੇਢ ਕੜਛੀ ਵੀ ਪਾ ਸਕਦੇ ਜੇ, 1.75, ਡੇਢ ਕੜਛੀ ਵੀ ਤੇਲ ਦੀ ਪਾ ਸਕਦੇ ਜੇ। ਤੇ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਗਰਮ ਹੋਣ ਦੇ ਲੈਂਦੇ ਹਾਂ। ਓਨਾ ਚਿਰ ਇਹਨੂੰ ਦੋ ਕੁ ਗੇੜੇ ਹੋਰ ਦਵਾ ਲਈਏ, ਚੰਗੀ ਤਰ੍ਹਾਂ ਹੋਇਆ ਨਹੀਂ। ਠੀਕ ਹੈ, ਗ੍ਰਾਈਂਡ ਹੋ ਗਿਆ ਬਿਲਕੁਲ। ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਰਿਹਾ ਹੈ। ਫਿਰ ਆਪਾਂ ਪਾਵਾਂਗੇ ਤੜਕਾ। ਬਾਕੀ ਅੱਗੇ ਦਾ ਪ੍ਰੋਸੈਸ ਤੁਹਾਨੂੰ ਦਿਖਾਉਣੇ ਆ। ਜੇ ਹੁਣ ਤੱਕ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਤੇਲ ਵੇਖ ਸਕਦੇ ਜੇ, ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਸਾਰਾ ਪਾ ਲੈਣਾ, ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹੁਣ ਆਪਾਂ ਇਹਦੇ ਵਿੱਚ ਵਾਲਾ ਪਾਣੀ ਸੁਕਾ ਲੈਣਾ। ਆਹ ਚੰਗੀ ਤਰ੍ਹਾਂ ਤੜਕਾ ਲਾ ਲੈਣਾ ਰੀਝ ਨਾਲ। ਜੇ ਤੁਹਾਡਾ ਤੇਲ ਚੰਗੀ ਤਰ੍ਹਾਂ ਗਰਮ ਹੋਇਆ ਹੈ, ਫਿਰ ਤਾਂ ਮਿੰਟ ਲੱਗੇਗਾ ਬਸ ਤੜਕਾ ਜਾਂ ਪਾਣੀ ਸੁੱਕਣ ਦੇ ਲਈ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਈਏ ਬਾਅਦ ਵਿੱਚ ਪਾਉਣ ਦੇ ਲਈ। ਇੱਧਰ ਤੁਸੀਂ ਦੇਖ ਸਕਦੇ ਜੇ, ਤੜਕਾ ਆਪਣਾ ਬਹੁਤ ਹੀ ਬਦੋ ਬਦੀ ਰਿੱਝਣ ਲੱਗਾ ਹੋਇਆ। ਥੋੜ੍ਹਾ ਥੋੜ੍ਹਾ ਜਿਹਾ ਰਹਿ ਗਿਆ ਵਿੱਚੋਂ ਮੋਟਾ, ਬਾਕੀ ਕੋਈ ਚੱਕਰ ਨਹੀਂ, ਇੰਨਾ ਕੁ ਹੋਣਾ ਵੀ ਚਾਹੀਦਾ, ਸਵਾਦ ਆਉਂਦਾ ਚੀਜ਼ਾਂ ਦਾ। ਬਾਕੀ ਇਸ ਤਰ੍ਹਾਂ ਆਪਣਾ ਰਿੱਝ ਰਿਹਾ, ਛਿੱਟਾਂ ਹੀ ਉੱਡ ਰਹੀਆਂ, ਇਸ ਕਰਕੇ ਮੈਂ ਮਾੜਾ ਜਿਹਾ ਸਾਈਡ ਤੇ ਹੋ ਰਹੀ ਹਾਂ।
ਚੰਗੀ ਤਰ੍ਹਾਂ ਜਦੋਂ ਸੁੱਕਣ ਜਿਹਾ ਲੱਗ ਪਿਆ, ਪਾਣੀ ਬਿਲਕੁਲ ਨਿਕਲ ਗਿਆ, ਉਦੋਂ ਆਪਾਂ ਲੂਣ ਮਿਰਚ ਮਸਾਲੇ ਪਾਵਾਂਗੇ। ਇਸ ਤਰ੍ਹਾਂ ਆਪਣਾ ਪੂਰਾ ਗਾੜ੍ਹਾ ਹੋ ਚੁੱਕਿਆ ਹੈ। ਹੁਣ ਆਪਾਂ ਮਸਾਲੇ ਵਗੈਰਾ ਲਿਆ ਕੇ ਰੱਖ ਲਏ, ਤੁਸੀਂ ਦੇਖ ਸਕਦੇ ਜੇ। ਬਸ ਥੋੜ੍ਹਾ ਜਿਹਾ ਟਾਈਮ ਹੋਰ ਲੱਗੇਗਾ ਜਦੋਂ ਪਾਣੀ ਵਗੈਰਾ ਸੁੱਕ ਗਿਆ। ਬਿਲਕੁਲ ਪਾਣੀ ਨਹੀਂ ਆਪਾਂ ਛੱਡਣਾ, ਓਨੀ ਸਵਾਦ ਸਬਜ਼ੀ ਬਣੇਗੀ। ਐਨ ਗਾੜ੍ਹਾ ਗਾੜ੍ਹਾ ਹੋ ਗਿਆ, ਜਿਵੇਂ ਚਟਨੀ ਹੁੰਦੀ। ਤੁਸੀਂ ਦੇਖ ਸਕਦੇ ਜੇ ਪਾਣੀ ਬਿਲਕੁਲ ਸੁੱਕ ਗਿਆ, ਦੇਖ ਸਕਦੇ ਜੇ, ਵੇਖ ਲਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਦੇ ਟੇਸਟ ਅਨੁਸਾਰ ਲੂਣ, ਮਿਰਚ, ਹਲਦੀ। ਆਪਾਂ 1 ਚਮਚਾ ਹਲਦੀ ਤੇ 2 ਜਾਂ 2.5 ਚਮਚ ਲੂਣ ਪੂਰੇ ਭਰ ਕੇ। ਜੇ ਤੁਹਾਡਾ ਚਮਚਾ ਵੱਡਾ ਹੈ ਤਾਂ ਤੁਸੀਂ ਡੇਢ ਕੁ ਪਾਇਆ ਜੇ, ਠੀਕ ਹੈ। ਬਾਕੀ ਆਪਾਂ ਇੱਕ ਮਿਰਚਾਂ ਦਾ, ਠੀਕ ਹੈ, ਅੱਧਾ ਹੋਰ ਉੱਤੇ ਪਾ ਦਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਥੋੜ੍ਹਾ ਜਿਹਾ ਇਹਨੂੰ ਇੱਕ ਵਾਰੀ ਰਿੰਨ੍ਹ ਲਈਏ ਤੜਕੇ ਨੂੰ, ਲੂਣ ਮਿਰਚ ਵੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਤੁਸੀਂ ਆਪਦੇ ਹਿਸਾਬ ਤੇ ਪਾ ਸਕਦੇ ਜੇ। ਥੋੜ੍ਹਾ ਜਿਹਾ ਪਾ ਕੇ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਣਾ, ਸਾਈਡਾਂ ਤੋਂ ਲਾਹ ਲੈਣਾ। ਆਹ ਵੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹੋਰ ਪਾਣੀ। ਹੁਣ ਆਪਾਂ ਸਬਜ਼ੀ ਪਾ ਕੇ ਵੇਖਾਂਗੇ ਕਿ ਪਾਣੀ ਦੀ ਲੋੜ ਹੋਰ ਹੈ ਕਿ ਨਹੀਂ।
ਆਲੂ ਆਪਾਂ ਕਿਉਂ ਪਾਏ ਨੇ, ਇਹ ਤੁਹਾਨੂੰ ਆਪਾਂ ਲਾਸਟ 'ਚ ਦੱਸਦੇ ਹਾਂ ਕਿ ਐਵੇਂ ਕਿਉਂ ਪਾਏ ਨੇ। ਹੁਣ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਈਏ, ਮਤਲਬ ਕਿ ਗਲਾਸ ਡੇਢ ਪਾਣੀ ਹੋਰ ਪਾ ਦਈਏ। ਗਲਾਸ ਡੇਢ ਪਾਣੀ, ਗਲਾਸ ਕੁ ਪਾਇਆ, ਇਸ ਤਰ੍ਹਾਂ ਬਣ ਗਈ ਹੈ। ਹੁਣ ਆਪਾਂ ਇਹਨੂੰ ਚਾਰ ਜਾਂ ਪੰਜ ਸੀਟੀਆਂ ਮਰਵਾ ਲੈਣੀਆਂ, ਠੀਕ ਹੈ। ਸੀਟੀਆਂ ਮਰਵਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਕਿ ਇਹ ਕਿਸ ਤਰ੍ਹਾਂ ਤਿਆਰ ਹੋਈ ਹੈ। ਆ ਲੱਗੇ ਆ ਚੰਗੀ ਤਰ੍ਹਾਂ। ਕੁੱਕਰ ਬੰਦ ਕਰਨ ਤੇ ਸੀਟੀਆਂ ਚਾਰ ਜਾਂ ਪੰਜ, ਪੰਜ ਮਰਵਾ ਲਾਂਗੇ, ਠੀਕ ਹੈ। ਬਾਅਦ ਚ ਦਿਖਾਉਣੇ ਆ। ਸੀਟੀਆਂ ਹੋ ਗਈਆਂ ਪੂਰੀਆਂ। ਹੁਣ ਆਪਾਂ ਗੈਸ ਦਿੰਨੇ ਬੰਦ ਕਰ। ਜਦੋਂ ਹਵਾ ਨਿਕਲ ਗਈ, ਫਿਰ ਦੇਖਦੇ ਹਾਂ ਇਹਦੇ ਹਾਵ ਭਾਵ ਕੀ ਨਤੀਜਾ ਨਿਕਲਦਾ। ਇਸ ਤਰ੍ਹਾਂ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ, ਵੇਖ ਸਕਦੇ। ਹੁਣ ਆਪਾਂ ਇਹਨਾਂ ਆਲੂਆਂ ਨੂੰ ਕੜਛੀ ਦੇ ਨਾਲ ਆਹ ਪਿਛਲਾ ਪਾਸਾ ਕਰਕੇ ਇਸ ਤਰ੍ਹਾਂ ਕਰਕੇ ਫੇਹ ਲੈਣਾ, ਠੀਕ ਹੈ। ਜੇ ਤੁਹਾਡੇ ਨਹੀਂ ਫੇਹ ਜਾਂਦੇ ਤੇ ਇੱਕ ਅੱਧੀ ਸੀਟੀ ਹੋਰ ਮਰਵਾ ਲਓ। ਇਸ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਤਰੀ ਸੰਘਣੀ ਹੁੰਦੀ ਹੈ, ਇੱਕ ਇੰਨੀ ਸਵਾਦ ਬਣਦੀ ਹੈ ਨਾ, ਗੱਲ ਹੀ ਛੱਡ ਦਿਓ। ਇੱਕ ਵਾਰੀ ਐਵੇਂ ਜ਼ਰੂਰ ਬਣਾ ਕੇ ਵੇਖਿਓ। ਇਹਨੂੰ ਆਪਾਂ ਸਾਰਿਆਂ ਨੂੰ ਫੇਹ ਲੈਣਾ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਠੀਕ ਹੈ, ਆਪਾਂ ਇਹਨੂੰ ਇੱਕ ਵਾਰੀ ਫੇਹ ਕੇ ਵਿਖਾਉਣਾ। ਇੱਧਰ ਵੇਖ ਸਕਦੇ ਜੇ, ਤਰੀ ਬਹੁਤ ਵਧੀਆ ਸੰਘਣੀ ਸੰਘਣੀ ਹੋ ਗਈ ਹੈ, ਦੇਖ ਸਕਦੇ ਜੇ। ਨਾਲੇ ਛੋਟੇ ਛੋਟੇ ਟੁਕੜੇ ਕਰ ਲੈਣੇ, ਮਾੜਾ ਜਿਹਾ ਇਹਨੂੰ ਉਬਾਲਾ ਦਵਾ ਲੈਣਾ ਬਸ ਢੱਕਣ ਤੋਂ ਬਿਨਾਂ, ਤੇ ਵੇਖਿਓ ਕਿੰਨੀ ਵਧੀਆ ਸਬਜ਼ੀ ਬਣਦੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।